ਹਾਂਜੀ ਸਰ, ਕੀ ਨਾਮ ਹੈ ਤੇ ਕਿਹੜਾ ਕਾਲਜ ਹੈ?
ਮੇਰਾ ਨਾਮ ਪ੍ਰੋਫੈਸਰ ਹਰਿੰਦਰ ਆ ਜੀ। ਮੈਂ ਐਨਸੀਸੀ ਇੰਚਾਰਜ ਹਾਂ ਗੋਰਮਿੰਟ ਰਜਿੰਦਰਾ ਕਾਲਜ 'ਚ।
ਅੱਜ ਤੁਸੀਂ ਕਾਰਗਿਲ ਦਿਵਸ ਮਨਾਇਆ ਗਿਆ, ਕੀ ਕਹਿਣਾ ਚਾਹੋਗੇ?
ਸਰ, ਅੱਜ 26 ਜੁਲਾਈ ਨੂੰ ਸਾਡਾ ਕਾਰਗਿਲ ਦਿਵਸ ਮਨਾਇਆ ਸੀ। ਉਹ ਅਸੀਂ ਕਾਰਗਿਲ ਤੇ ਜੋ ਸ਼ਹੀਦ ਹੋਏ ਸੀਗੇ ਸਾਡੇ ਅਫਸਰ ਜਾਂ ਜਿਹੜੇ ਜਵਾਨ ਸੀਗੇ, ਉਹਨਾਂ ਦੀ ਸ਼ਹੀਦੀ ਨੂੰ ਯਾਦ ਕਰਦੇ ਹੋਏ, ਉਹਨਾਂ ਨੂੰ ਨਮਨ ਕਰਦੇ ਹੋਏ ਅਸੀਂ ਇਹ ਦਿਵਸ ਮਨਾਇਆ, ਤਾਂ ਜੋ ਬੱਚਿਆਂ ਦੇ ਵਿੱਚ ਇੱਕ ਮੈਸੇਜ ਆਵੇ, ਬੱਚੇ ਮੋਟੀਵੇਸ਼ਨਲ ਬੱਚਿਆਂ ਨੂੰ ਮਿਲੇ ਇਸ ਚੀਜ਼ ਲਈ ਕਿ ਉਹ ਵੀ ਵੱਡੇ ਹੋ ਕੇ ਆਫੀਸਰਸ ਬਣਨ ਜਾਂ ਉਹਨਾਂ ਦੇ ਅੰਦਰ ਇਹ ਜਜ਼ਬਾ ਆਵੇ, ਹੈ ਨਾ, ਕਿ ਦੇਸ਼ ਦੇ ਪ੍ਰਤੀ ਉਹ ਆਪਣੇ ਅੰਦਰ ਆਫੀਸਰਸ ਜਾਂ ਜਵਾਨ ਜਾਂ ਦੇਸ਼ ਦੀ ਰੱਖਿਆ ਕਰਨ ਵਾਸਤੇ ਉਹਨਾਂ ਦੇ ਅੰਦਰ ਇਹ ਚੀਜ਼ ਪੈਦਾ ਹੋਵੇ।
ਹਾਂਜੀ ਮੈਮ, ਕੀ ਨਾਮ ਤੇ ਕਿਹੜਾ ਕਾਲਜ?
ਡਾਕਟਰ ਜੋਤਸਨਾ, ਪ੍ਰਿੰਸੀਪਲ, ਸਰਕਾਰੀ ਰਜਿੰਦਰਾ ਕਾਲਜ ਬਠਿੰਡਾ।
ਅੱਜ ਕਾਰਗਿਲ ਦਿਵਸ ਮਨਾਇਆ ਗਿਆ, ਕੀ ਕਹਿਣਾ?
ਅੱਜ ਸਾਡੀ ਐਨਸੀਸੀ ਯੂਨਿਟ ਵੱਲੋਂ ਇੱਕ ਕਾਰਗਿਲ ਦਿਵਸ ਦੇ ਸ਼ਹੀਦਾਂ ਨੂੰ ਯਾਦ ਕਰਨ ਦੇ ਲਈ, ਉਹਨਾਂ ਦੀ ਯਾਦ ਨੂੰ ਸਮਰਪਿਤ ਇੱਕ ਪ੍ਰੋਗਰਾਮ ਕੀਤਾ ਗਿਆ, ਜਿਹਦੇ ਵਿੱਚ ਕਿ ਬੱਚੇ ਵਿਦਿਆਰਥੀਆਂ ਨੂੰ, ਐਨਸੀਸੀ ਦੇ ਕੈਡਿਟਸ ਨੂੰ ਖਾਸ ਤੌਰ ਦੇ ਉੱਪਰ ਉਤਸ਼ਾਹਿਤ ਕਰਨ ਦੇ ਲਈ, ਉਹਨਾਂ ਨੂੰ ਇਹ ਇਨਸਪਾਇਰ ਕਰਨ ਦੇ ਲਈ ਕਿ ਉਹ ਵੀ ਆਰਮੀ ਦੇ ਵਿੱਚ ਭਰਤੀ ਹੋਣ, ਉਹਨਾਂ ਨੂੰ ਇੱਕ ਕਾਰਗਿਲ ਦੇ ਸ਼ਹੀਦਾਂ ਦੇ ਸੰਬੰਧ ਵਿੱਚ ਇੱਕ ਡਾਕੂਮੈਂਟਰੀ ਦਿਖਾਈ ਗਈ ਔਰ ਉਹਨਾਂ ਨੂੰ ਜਿਹੜੇ ਸਾਡੇ ਐਨਸੀਸੀ ਦੇ ਹਨ ਆਫੀਸਰ ਹਨ ਜਿਹੜੇ ਪ੍ਰੋਫੈਸਰ ਹਰਿੰਦਰ ਸਿੰਘ, ਉਹਨਾਂ ਵੱਲੋਂ ਜਿਹੜਾ ਸੀ ਬੱਚਿਆਂ ਨੂੰ ਸੰਬੋਧਿਤ ਕੀਤਾ ਗਿਆ ਔਰ ਉਹਨਾਂ ਨੂੰ ਕਾਰਗਿਲ ਦੇ ਸ਼ਹੀਦਾਂ ਦੇ ਬਾਰੇ ਜਾਣਕਾਰੀ ਦਿੱਤੀ ਗਈ ਔਰ ਦੇਸ਼ ਦੀ ਸੇਵਾ ਦੇ ਲਈ ਫੌਜ ਦੇ ਵਿੱਚ ਭਰਤੀ ਹੋਣ ਦੇ ਲਈ ਉਹਨਾਂ ਨੂੰ ਪ੍ਰੇਰਿਤ ਕੀਤਾ ਗਿਆ।